ਰਮਨ ਦੀ ਨਵੀਂ-ਨਵੀਂ ਸ਼ਾਦੀ ਹੋਈ ਸੀ ਤੇ ਉਹ ਇੱਕ ਮਹੀਨੇ ਬਾਅਦ ਹੀ ਆਪਣੇ ਪੇਕੇ ਆ ਗਈ ਤੇ ਆਪਣੀ ਮਾਂ ਦੇ ਸਾਹਮਣੇ ਬੈਠ ਕੇ ਹੰਝੂ ਵਹਾਉਂਦੀ ਹੋਈ ਬੋਲੀ, "ਮਾਂ, ਤੂੰ ਮੈਨੂੰ ਕਿਸ ਘਰ ਵਿੱਚ ਸੁੱਟ ਦਿੱਤਾ ਹੈ? ਉੱਥੇ ਮੇਰੀ ਕੋਈ ਇੱਜ਼ਤ ਨਹੀਂ ਹੈ। ਸਾਰਾ ਦਿਨ ਨੌਕਰਾਣੀ ਦੀ ਤਰ੍ਹਾਂ ਰਸੋਈ ਵਿੱਚ ਖੜ੍ਹੀ ਰਹਿੰਦੀ ਹਾਂ। ਕਿਸੇ ਨੂੰ ਵੀ ਮੇਰੇ 'ਤੇ ਤਰਸ ਨਹੀਂ ਆਉਂਦਾ। ਕਦੇ ਸੱਸ ਸਹੁਰੇ ਲਈ ਰੋਟੀ, ਕਦੇ ਦੇਵਰ ਲਈ ਰੋਟੀ ਤੇ ਕਦੇ ਨਨਾਣ ਦੇ ਕਾਲਜ ਤੋਂ ਆਉਣ 'ਤੇ ਰੋਟੀ ਬਣਾਓ। ਤੇ ਹੋਰ ਹੋਰ ਤੇ ਹੋਰ ਮਾਂ, ਸੱਸ ਦੇ ਰਿਸ਼ਤੇਦਾਰ ਹੀ ਆਏ ਰਹਿੰਦੇ ਨੇ। ਫਿਰ ਉਹਨਾਂ ਲਈ ਚਾਹ ਪਾਣੀ, ਰੋਟੀ ਤਿਆਰ ਕਰਨਾ। ਰੋਜ਼ ਗੰਦੇ ਕੱਪੜਿਆਂ ਦਾ ਢੇਰ ਲੱਗ ਜਾਂਦਾ। ਆਰਾਮ ਕਿੱਥੇ ਮਿਲਦਾ? ਜ਼ਿੰਦਗੀ ਨਰਕ ਬਣਾ ਕੇ ਰੱਖ ਦਿੱਤੀ ਹੈ। ਹੋਰ ਤਾਂ ਹੋਰ, ਪਤੀ ਵੀ ਬਿਸਤਰ 'ਤੇ ਬੈਠੇ ਬੈਠੇ ਹੀ ਸਭ ਕੁਝ ਮੰਗਦੇ ਨੇ। ਬਾਕੀ ਬੀਤੇ ਦਿਨ ਪੂਰੀ ਦੀ ਪੂਰੀ ਤਨਖਾਹ ਆਪਣੀ ਮਾਂ ਦੇ ਹੱਥ 'ਤੇ ਰੱਖ ਦਿੱਤੀ। ਮੈਨੂੰ ਕਹਿ ਦਿੱਤਾ ਕਿ ਜੋ ਕੁਝ ਚਾਹੀਦਾ ਪਰਚੀ 'ਤੇ ਲਿਖ ਦੇ, ਮੈਂ ਸ਼ਾਮ ਨੂੰ ਲੈਂਦਾ ਆਵਾਂਗਾ।" ਰਮਨ ਦੀਆਂ ਗੱਲਾਂ ਧਿਆਨ ਨਾਲ ਸੁਣਨ ਤੋਂ ਬਾਅਦ ਉਸ ਦੀ ਮਾਂ ਨੇ ਥੋੜ੍ਹਾ ਸੋਚ ਕੇ ਕਿਹਾ, "ਹੁਣ ਤੂੰ ਕੀ ਚਾਹੁੰਦੀ ਹੈ? ਕੀ ਤੂੰ ਉਹਨਾਂ ਨਾਲ ਰਹਿਣਾ ਨਹੀਂ ਚਾਹੁੰਦੀ? ਬਸ ਤੂੰ ਚਾਹੁੰਦੀ ਹੈ ਕਿ ਤੂੰ ਤੇ ਤੇਰੇ ਪਤੀ ਅਲੱਗ ਰਹਿਣਾ? ਅਗਰ ਐਸਾ ਹੈ ਤਾਂ ਤੇਰੇ ਕੋਲ ਦੋ ਰਸਤੇ ਹਨ। ਆਪਣੇ ਪਤੀ ਨੂੰ ਨਾਲ ਲੈ ਕੇ ਅੱਡ ਕਿਰਾਏ ਦੇ ਕਮਰੇ 'ਤੇ ਚਲੇ ਜਾਓ। ਕਿਸੇ ਦਾ ਖਾਣਾ ਨਹੀਂ ਬਣਾਉਣਾ ਪਵੇਗਾ, ਕਿਸੇ ਦੇ ਕੱਪੜੇ ਨਹੀਂ ਧੋਣੇ ਪੈਣਗੇ। ਤੇਰਾ ਪਤੀ ਸਾਰੀ ਤਨਖਾਹ ਵੀ ਤੈਨੂੰ ਹੀ ਦੇਵੇਗਾ। ਪਰ ਇੱਕ ਗੱਲ ਯਾਦ ਰੱਖਣਾ, ਜਦੋਂ ਤੇਰਾ ਖੁਦ ਦਾ ਬੇਟਾ ਹੋਵੇਗਾ, ਉਹ ਵੱਡਾ ਹੋਵੇਗਾ, ਉਸ ਦਾ ਵੀ ਵਿਆਹ ਕਰੇਂਗੀ ਤਾਂ ਬਹੂ ਆਵੇਗੀ, ਤਾਂ ਤੂੰ ਵੀ ਇਹੀ ਚਾਹੇਂਗੀ ਕਿ ਤੇਰਾ ਬੇਟਾ ਬਹੂ ਤੇਰੇ ਨਾਲ ਰਹਿਣ, ਤੂੰ ਵੀ ਪੋਤੇ ਪੋਤੀਆਂ 'ਚ ਖੇਡੇ, ਜਦੋਂ ਪਿਆਸ ਲੱਗੇ ਪੋਤਾ ਭੱਜ ਕੇ ਪਾਣੀ ਦੇਵੇ, ਕਦੇ ਤੇਰੀ ਐਨਕ ਲੱਭ ਕੇ ਦੇਵੇ, ਕਦੇ ਪੁੱਛੇ, ਦਾਦੀ ਖਾਣਾ ਖਾ ਲਿਆ? ਆ ਜਾਓ ਦਾਦੀ ਖਾਣਾ ਖਾਈਏ।" ਮਾਂ ਨੇ ਅੱਗੇ ਕਿਹਾ, "ਜਿਹੜੇ ਕੰਮਾਂ ਨੂੰ ਤੂੰ ਦੁੱਖ ਸਮਝਦੀ ਹੈ ਨਾ, ਦਰਅਸਲ ਇਹ ਜੀਵਨ ਦੇ ਮਹੱਤਵਪੂਰਨ ਪਲ ਹਨ। ਇੱਕ ਸਫਲ ਗ੍ਰਹਿਣੀ ਹਰ ਕੰਮ ਨੂੰ ਬੋਝ ਨਹੀਂ ਸਮਝਦੀ, ਹੱਸ ਕੇ ਨਿਪਟਾਉਂਦੀ ਹੈ। ਜੋ ਲੋਕ ਦੁਨੀਆ 'ਤੇ ਸਫਲ ਹੋਏ ਹਨ, ਉਹ ਜ਼ਿੰਮੇਵਾਰੀਆਂ ਤੋਂ ਨਹੀਂ ਭੱਜਦੇ। ਹਾਂ ਬੇਟਾ, ਆ ਜੋ ਤੂੰ ਪਰੇਸ਼ਾਨੀਆਂ ਸਮਝ ਰਹੀ ਹੈ ਨਾ, ਉਹ ਤੇਰੀ ਸੱਸ ਮਾਂ ਤੈਨੂੰ ਇੱਕ ਜ਼ਿੰਮੇਦਾਰ ਬਣਾਉਣ ਲਈ ਸਿਖਾ ਰਹੀ ਹੈ। ਆਉਣ ਵਾਲੇ ਸਮੇਂ ਦੀਆਂ ਪਰੇਸ਼ਾਨੀਆਂ ਨਾਲ ਨਿਪਟਣ ਲਈ ਤੈਨੂੰ ਤਿਆਰ ਕਰ ਰਹੀ ਹੈ। ਕੱਲ੍ਹ ਨੂੰ ਤੂੰ ਆਪਣੀ ਬਹੂ ਨੂੰ ਜ਼ਿੰਮੇਵਾਰ ਬਣਾਉਣ ਲਈ ਉਸ ਨੂੰ ਵੀ ਇਸੇ ਤਰ੍ਹਾਂ ਮਜ਼ਬੂਤ ਬਣਾਏਂਗੀ।" ਸਿੱਖਿਆ: ਬੇਟਾ, ਘਰ ਦੇ ਬਜ਼ੁਰਗ ਕਦੋਂ ਤੱਕ ਰਹਿਣਗੇ ਤੇ ਕਦੋਂ ਤੱਕ ਨਹੀਂ, ਕੋਈ ਨਹੀਂ ਜਾਣਦਾ, ਪਰ ਉਹ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਮਜ਼ਬੂਤ ਤੇ ਰਿਸ਼ਤੇ ਨਿਭਾਉਂਦੇ ਹੋਏ ਦੇਖਣਾ ਚਾਹੁੰਦੇ ਹਨ।
ਉਮੀਦ ਕਰਦੀ ਹਾਂ ਕਿ ਇਹ ਛੋਟੀ ਜਿਹੀ ਕਹਾਣੀ ਜਿਹੜੀ ਹੈ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਚੰਗੀ ਲੱਗੀ ਹੋਵੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦੇਣਾ ਤੇ ਕਮੈਂਟ ਦੇ ਵਿੱਚ ਜੇ ਕਿਸੇ ਨੇ ਆਪਣੀ ਕਹਾਣੀ YouTube ਤੇ ਪਾਉਣੀ ਹੋਵੇ ਤਾਂ ਭੇਜ ਸਕਦੇ ਆ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਧੰਨਵਾਦ ਦੋਸਤੋ।